ਵੀਰ ਜੀ, ਬੱਚਿਆਂ ਨੂੰ ਨਾ ਇੱਥੇ ਨਾ ਕੁਸ਼ਤੀ ਅਖਾੜੇ ਵਾਸਤੇ ਮਿੱਟੀ ਦੀ ਲੋੜ ਸੀ ਜੀ। ਬੱਚੇ ਗਏ ਨੇ ਜੀ ਮੱਘਰ ਸਿੰਘ ਵਾਲੀ ਬਸਤੀ ਜੀ, ਤੇ ਮੈਨੂੰ ਇਹਨਾਂ ਨੇ ਕਿਹਾ ਜੀ ਸਾਨੂੰ ਮਿੱਟੀ ਚਾਹੀਦੀ, ਨਾਲ ਟਰਾਲੀਆਂ ਸਾਨੂੰ ਦਿਓ ਵੀ ਸੇਵਾ ਵਾਸਤੇ, ਸਾਡੇ ਕੋਲ ਨਾ ਖਰਚਾ ਪਾਣੀ ਵੀ ਬੱਚੇ ਵਿਚਾਰੇ ਆਪਦਾ ਮਸਾਂ ਚਲਾਉਂਦੇ ਨੇ ਜੀ। ਅਸੀਂ ਟਰਾਲੀਆਂ ਵੀ ਮੰਗ ਕੇ ਦਿੱਤੀਆਂ ਇਹਨਾਂ ਨੂੰ ਤੇ ਮਿੱਟੀ ਵੀ ਉੱਥੋਂ ਭਰਵਾ ਕੇ ਦਿੱਤੀ ਜੀ ਬੱਚਿਆਂ ਨੂੰ। ਬੱਚੇ ਜਦੋਂ ਲੈ ਕੇ ਆ ਰਹੇ ਸੀ ਤੇ ਮੱਘਰ ਵਾਲੇ ਬਸਤੀ ਦੇ ਉਰਲੇ ਪਾਸੇ ਨਾ ਜੀ ਇੱਕ ਚਕਲੇ ਦਾ ਕੰਮ ਚੱਲਦਾ ਜੀ, ਬਹੁਤ ਗਲਤ ਅਨਸਰ ਉੱਥੇ ਰਹਿੰਦੇ ਨੇ ਜੀ। ਚਿੱਟੇ ਦਾ ਕੰਮ ਵੀ ਚੱਲਦਾ ਹੈ, ਗਲਤ ਕੰਮ ਸਾਰੇ ਚੱਲਦੇ ਨੇ ਜੀ ਉੱਥੇ। ਸਾਰੇ ਸ਼ਹਿਰ ਨੂੰ ਪਤਾ ਹੈ ਜੀ, ਸਾਰੇ ਇਲਾਕੇ ਨੂੰ ਪਤਾ ਹੈ।
ਕੌਣ ਚਲਾਉਂਦਾ ਹੈ?
ਇੱਕ ਲੇਡੀਜ਼ ਹੈ ਜੀ, ਉਹ ਚਲਾਉਂਦੀ ਹੈ ਜੀ। ਸਾਨੂੰ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ, ਸਾਰਿਆਂ ਨੂੰ ਪਤਾ ਹੈ ਜੀ। ਚਲਾਉਂਦੀ ਉਹਨੇ ਨਾ ਬੱਚੇ ਵੇਖ ਕੇ ਵੀ ਇਹ ਬਾਹਰ ਦੇ ਬੱਚੇ ਨੇ ਜੀ, ਉਹਨਾਂ ਨੇ ਨਾਲੇ ਲੁੱਟ ਖੋਹ ਦਾ ਕੰਮ ਵੀ ਬੜਾ ਚੱਲਦਾ ਜੀ ਉੱਥੇ, ਚਿੱਟੇ ਦਾ ਕੰਮ ਚੱਲਦਾ, ਲੁੱਟ ਖੋਹ ਦਾ ਚੱਲਦਾ। ਉਹ ਬੱਚੇ ਨਵੇਂ ਵੇਖ ਕੇ ਵੀ ਪਤਾ ਨਹੀਂ ਕੌਣ ਹੈਗੇ, ਲੁੱਟ ਖੋਹ ਦੀ ਵਾਰਦਾਤ 'ਚ ਉਹਨਾਂ ਦੇ ਅੱਗੇ ਖੜੇ ਹੋ ਕੇ ਟਰੈਕਟਰ ਦੇ ਆ ਕੇ ਉੱਥੇ ਜੀ ਕਾਫੀ ਰੋਲਾ ਪੈ ਗਿਆ। ਬੱਚਿਆਂ ਨੂੰ ਕਹਿੰਦੇ ਅੰਦਰ ਆਓ, ਬੱਚੇ ਅੰਦਰ ਨਹੀਂ ਗਏ ਜੀ। ਉਹਨਾਂ ਨੇ ਕਾਫੀ ਥੱਲੇ ਖਿੱਚਿਆ ਬੱਚਾ, ਬੱਚੇ ਨਹੀਂ ਗਏ। ਬੱਚਿਆਂ ਨੇ ਸਾਨੂੰ ਫੋਨ ਕੀਤਾ ਜੀ ਇੱਥੇ ਕੋਈ ਲੇਡੀਜ਼ ਨੇ ਸਾਨੂੰ ਅੰਦਰ ਖਿੱਚਦੀਆਂ ਨੇ ਜੀ। ਅਸੀਂ ਉੱਥੇ ਆਏ ਜੀ, ਬੱਚਿਆਂ ਦੇ ਗਲ ਪੈ ਗਈਆਂ ਜੀ, ਸਾਡੇ ਗਲ ਪੈ ਗਏ ਜੀ, ਸਾਡੇ ਅੰਦਰ ਵੜ ਗਏ ਜੀ। ਬੱਚੇ ਪਹਿਲਵਾਨ ਸਪੋਰਟਸਮੈਨ ਬੱਚੇ ਨੇ ਜੀ, ਕੋਈ ਬੱਚੇ ਵਿਚਾਰਾ ਇੰਟਰਨੈਸ਼ਨਲ, ਕੋਈ ਨੈਸ਼ਨਲ ਲੈਵਲ ਦਾ ਪਹਿਲਵਾਨ ਹੈ ਜੀ। ਬੱਚੇ ਨਹੀਂ ਕੋਈ, ਬੱਚਿਆਂ ਨੇ ਸਾਨੂੰ ਫੋਨ ਕੀਤਾ ਸੀ, ਉੱਥੇ ਗਏ ਜੀ, ਬੱਚਿਆਂ ਦੇ ਗਲ ਪੈ ਗਈਆਂ, ਕੁਹਾੜੀਆਂ ਚੱਕ ਲਈਆਂ, ਬੱਚਿਆਂ ਦੇ ਮਾਰਨ ਲੱਗੇ ਜੀ। ਅਸੀਂ ਫੜ ਲਿਆ, ਮੇਰੀ ਬਾਂਹ ਤੇ ਮਾਰਤੀ ਜੀ। ਇਸ ਤਰ੍ਹਾਂ ਦੇ ਉੱਥੇ ਗਲਤ ਕੰਮ ਚੱਲਦਾ ਹੈ ਜੀ। ਉੱਥੇ ਉਸ ਘਰ ਤੇ ਇੱਕ ਨਹੀਂ, ਪਤਾ ਹੀ ਅਨੇਕਾਂ ਹੀ ਜਿਹੜੇ FIR ਦਰਜ ਨੇ ਥਾਣੇ ਦੇ ਵਿੱਚ। ਤੁਸੀਂ ਪਤਾ ਕਰ ਸਕਦੇ ਜੀ ਵੀ ਉੱਥੇ ਕਿੰਨਾ ਗਲਤ ਕੰਮ ਚੱਲਦਾ, ਚੱਲਦਾ ਵੀ 25 ਸਾਲ ਤੋਂ ਪਿਆ ਜੇ ਲਗਾਤਾਰ।
ਕੀ ਕੁਛ ਪੁਲਿਸ ਕੋਈ ਸੱਟਾ ਲੱਗਿਆ ਹੈ ਤਾਂ ਦਾਖਲ ਹੋਏ ਜੇ?
ਮੇਰੇ ਸੱਟ ਮਾਰੀ ਜੀ ਆ ਮੇਰੇ ਕੋਲ, ਮੈਂ ਫੜਦੇ ਫੜਦੇ ਬੱਚੇ ਦੇ ਮਾਰਨ ਲੱਗੇ, ਮੈਂ ਕੁਹਾੜੀ ਫੜਨ ਲੱਗਿਆ ਜੀ, ਮੇਰੇ ਇੱਥੇ ਮਾਰ ਵੱਜ ਗਈ ਜਾਂ ਮਾਰਤੀ ਉਹਨਾਂ ਨੇ।
ਕੀ ਕਾਰਵਾਈ ਪੁਲਿਸ ਨੇ ਕੀਤੀ ਇਸ?
ਪੁਲਿਸ ਨੇ ਕਾਰਵਾਈ ਕੀਤੀ ਜੀ, ਅਸੀਂ ਪੁਲਿਸ ਤੋਂ ਕਾਫੀ ਖੁਸ਼ ਹਾਂ ਜੀ ਜਿਹੜੀ ਕਾਰਵਾਈ ਉਹਨਾਂ ਨੇ ਕੀਤੀ, ਪਰ ਜਿੰਨੀ ਦੇਰ ਉਹ ਸ਼ਰਾਰਤੀ ਅਨਸਰ ਸਲਾਖਾਂ ਦੇ ਅੰਦਰ ਨਹੀਂ ਜਾਂਦੇ ਜੀ, ਬੱਚੇ ਦਿਲ ਛੱਡੀ ਖੜੇ ਨੇ ਜੀ। ਇਹ ਆਪਣੇ ਸ਼ਹਿਰ ਦਾ ਭੁੱਖ ਉਹ ਜਾਲੀ ਸੱਟਾਂ ਮਾਰ ਕੇ ਜੀ।
ਕਿ ਉਹ ਵੀ ਜਾਲੀ ਸੱਟਾਂ ਮਾਰ ਕੇ ਪਰਚਾ ਕਰਾਉਣ ਦੀ ਭਾਲ।
ਉਹਨਾਂ ਨੇ ਜਾਲੀ ਸੱਟਾਂ ਮਾਰੀਆਂ, ਬੱਚੇ ਵਿਚਾਰੇ ਉਹ ਦੋ ਬੱਚੇ ਸੀ ਜੀ, ਉਹਨਾਂ ਨੇ ਤਾਂ ਉਹਨੂੰ ਹੱਥ ਵੀ ਨਹੀਂ ਲਾਇਆ, ਆਪ ਹੀ ਚੀਕਾਂ ਮਾਰੀ ਗਈ, ਆਪ ਹੀ ਵੀਡੀਓ ਬਣਾਉਣ ਲੱਗ ਗਏ ਕੰਧਾਂ ਤੇ ਖੜ ਕੇ ਜੀ, ਆਪ ਹੀ ਚੀਕਾਂ ਮਾਰ ਕੇ, ਆਪ ਹੀ ਸੱਟਾਂ ਮਾਰ ਕੇ ਤੇ ਆਪ ਹੀ ਦਾਖਲ ਹੋ ਗਏ ਨੇ ਜੀ।
ਕੀ ਮੰਗ ਕਰਦੇ ਪੁਲਿਸ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੇ ਮੰਗ ਕਰਦੇ ਵੀ ਉਹਨਾਂ ਨੇ ਕਾਰਵਾਈ ਕੀਤੀ ਹੈ, ਅਸੀਂ ਉਹਨਾਂ ਤੋਂ ਸੰਤੁਸ਼ਟ ਹਾਂ। ਇਹਨਾਂ ਨੂੰ ਅਰੈਸਟ ਕੀਤਾ ਜਾਵੇ, ਇਹਨਾਂ ਤੇ ਨੱਥ ਪਾਈ ਜਾਵੇ ਜੀ। ਜਿਹੜੀ 20 25 ਸਾਲ ਤੋਂ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ, ਉੱਥੋਂ ਕੋਈ ਉੱਥੋਂ ਬੰਦਾ ਲੰਘ ਹੀ ਨਹੀਂ ਸਕਦਾ ਜੀ, ਬਹੁਤ ਔਖੇ ਨੇ ਲੋਕ ਜੀ। ਮੈਂ ਕਹਿੰਦੇ ਜੀ ਇੱਥੇ ਆ ਗੁਰੂ ਸਾਹਿਬ ਵਿੱਚ ਆਹ ਹਾਲ ਏ, ਅਸੀਂ ਸਪੋਰਟਸ ਛੱਡ ਦੇਣਾ ਜੀ। ਤੇ ਬੱਚਿਆਂ ਦਾ ਭਵਿੱਖ ਦਾ ਖਿਆਲ ਕੀਤਾ ਜਾਵੇ ਜੀ, ਤੇ ਸ਼ਹਿਰ ਵਾਸੀਆਂ ਨੂੰ ਬੱਚਿਆਂ ਦਾ ਸਾਥ ਦੇਣਾ ਚਾਹੀਦਾ ਹੈ ਤੇ ਇਹ ਜੇ ਗਲਤ ਅਨਸਰਾਂ ਨੂੰ ਇੱਥੋਂ ਭਜਾਉਣਾ ਚਾਹੀਦਾ ਜੀ।
ਸਭ ਤੋਂ ਪਹਿਲਾਂ ਹੀ ਤੁਹਾਡਾ ਧੰਨਵਾਦ ਹੈ ਜੀ, ਜਿਨ੍ਹਾਂ ਨੇ ਅਸਲ ਸੱਚਾਈ ਸਾਰੀ ਸੰਗਤ ਦੇ ਸਾਹਮਣੇ ਰੱਖੀ ਹੈ, ਔਰ ਤੁਹਾਡਾ ਔਰ ਪ੍ਰਸ਼ਾਸਨ ਦਾ ਵੀ ਦਿਲੋਂ ਤਹਿ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਅਸਲ ਸੱਚਾਈ ਦਾ ਸਾਥ ਦਿੱਤਾ ਹੈ। ਇੱਕ ਸਾਈਡ ਤੇ ਸਪੋਰਟਸ ਬੱਚੇ ਆ ਜੀ, ਇੱਕ ਪਾਸੇ ਨਸ਼ਾ ਤਸਕਰ ਨੇ ਔਰ ਮਾੜੇ ਅਨਸਰ ਨੇ।
ਮਾੜੇ ਅਨਸਰਾਂ ਦਾ ਲੋਕ ਸਾਥ ਨਹੀਂ ਦੇਣਗੇ। ਜਦੋਂ ਆਹ ਵਾਲੀ ਸਾਡੀ ਪ੍ਰੈਸ ਕਾਨਫਰੰਸ ਹੁਣ ਲੋਕਾਂ ਤੱਕ ਜਾਊਗੀ, ਅਸਲ ਸੱਚਾਈ ਪਤਾ ਲੱਗੂਗੀ, ਲੋਕ ਸੱਚ ਦੀ ਆਵਾਜ਼ ਦੇ ਨਾਲ ਹੀ ਖੜਨਗੇ। ਜਿਹੜੇ ਉਹ ਲੋਕ ਨੇ, ਸਾਨੂੰ ਸਾਡੇ ਜਿਹੜੇ ਸੱਜਣਾ ਨੇ ਹੁਣ ਦੱਸਿਆ ਵੀ ਸਾਨੂੰ ਪਹਿਲਾਂ ਉਹਦੇ ਬਾਰੇ ਨਹੀਂ ਪਤਾ ਸੀਗਾ ਵੀ ਉਹ ਜਨਾਨੀ ਕੌਣ ਹੈ ਜਾਂ ਕੌਣ ਨਹੀਂ, ਅਸੀਂ ਨਹੀਂ ਉਹਨੂੰ ਜਾਣਦੇ ਸੀਗੇ। ਭਾਈ ਸਾਹਿਬ ਦਾ ਖੇਤ ਨਾਲ ਹੈ, ਨਾ ਤੇ ਇਹਨਾਂ ਦਾ ਉਹਨਾਂ ਨਾਲ ਕੋਈ ਪਹਿਲਾਂ ਤੋਂ ਰੌਲਾ ਸੀਗਾ। ਇਹ ਵੀ ਸਿਰਫ ਅਸੀਂ ਮਿੱਟੀ ਪਾਉਣੀ ਸੀ ਅਖਾੜੇ ਦੇ ਵਿੱਚ। ਸੰਗਤ ਬਹੁਤ ਵਧੀਆ ਕੰਮ ਕਰਦੇ ਨੇ, ਸਰਕਾਰ ਤੋਂ ਸਾਨੂੰ ਬਾਅਦ ਚ ਕੋਈ ਮਿਲਦਾ ਹੈ ਤੇ ਇਹਨਾਂ ਨੂੰ ਮਾੜਾ ਜਿਹਾ ਪਤਾ ਲੱਗਦਾ ਨਾ ਵੀ ਭਲਵਾਨਾਂ ਨੂੰ ਆਹ ਦਿੱਕਤ ਹੈ ਤੇ ਪਹਿਲਾਂ ਖੜੇ ਹੋ ਜਾਂਦੇ ਨੇ। ਇੱਕ ਸਮਾਜ ਸੇਵੀ ਲਾ ਲਈਏ ਤੇ ਇੱਕ ਸਪੋਰਟਸ ਦੇ ਨਾਲ ਵਧੀਆ ਜੁੜੇ ਹੋਏ ਨੇ ਵੀ ਕੰਮ ਵਧੀਆ ਕਰਦੇ ਆ। ਤੇ ਮਿੱਟੀ ਲੈਣ ਗਏ ਸੀਗੇ ਤੇ ਮਿੱਟੀ ਜਦੋਂ ਲੈ ਕੇ ਆਂਦੇ ਪਏ ਸੀਗੇ, ਉੱਥੇ ਇਨਸੀਡੈਂਟ ਉਹ ਮੈਡਮ ਜਿਹੜੀ ਸੀ ਜਨਾਨੀ, ਉਹਨੇ ਪਹਿਲਾਂ ਪਲਾਨਡ ਕੀਤਾ ਹੋਇਆ ਸੀਗਾ ਵੀ ਕੋਈ ਆਪਦੇ ਮਨਸ਼ਾ ਹੈਗੀ ਸੀ ਉਹਦੇ ਵਿੱਚ ਲੁੱਟ ਖੋਹ ਦੀ ਜਾਂ ਹੋਰ ਪੈਸਿਆਂ ਦੀ, ਜੋ ਸਾਨੂੰ ਪਤਾ ਲੱਗਦਾ ਵੀ ਉਹ ਲੜਾਈ ਧੰਦਾ ਕਰਕੇ ਖੁਦ ਗਲਤ ਕੰਮ ਕਰਕੇ ਬਾਅਦ ਚ ਲੋਕਾਂ ਤੋਂ ਪੈਸੇ ਹਿੱਟਦੀ ਹੈ। ਜੋ ਸਾਡਾ ਸਿਸਟਮ ਇੱਥੇ ਚੱਲ ਰਿਹਾ ਵਧੀਆ ਸਪੋਰਟਸ ਦਾ, ਮੈਂ ਲੋਕਾਂ ਨੂੰ ਔਰ ਸਾਰੇ ਪ੍ਰਸ਼ਾਸਨ ਨੂੰ ਇਹੀ ਦਰਖਾਸਤ ਕਰਦਾ ਵੀ ਸੱਚ ਦੇ ਨਾਲ ਖੜੋ, ਸਾਡੇ ਭਲਵਾਨਾਂ ਨਾਲ ਖੜੋ। ਅਸੀਂ ਇਹਨਾਂ ਬੱਚਿਆਂ ਨੂੰ ਬੜਾ ਵਧੀਆ ਅੱਗੇ ਲੈ ਕੇ ਜਾਂਦੇ ਪਏ ਹਾਂ। ਨਸ਼ਾ
ਉਹ ਵੀ ਦਾਖਲ ਹੋਈ ਹੈ ਔਰਤ ਤੇ ਇੱਕ ਹੋਰ ਲੜਕਾ, ਕੀ ਤੁਸੀਂ ਵੀ ਉਹਨਾਂ ਦੇ ਸੱਟਾਂ ਲਾਈਆਂ ਜਾਂ
ਨਹੀਂ ਸਰ, ਆਪਣੇ ਕਿਸੇ ਬੰਦੇ ਨੇ ਉਹਨਾਂ ਤੇ ਕੋਈ ਹੱਥ ਨਹੀਂ ਚੱਕਿਆ ਜੀ। ਸਿਰਫ ਭਾਈ ਸਾਹਿਬ ਸੀਗੇ ਨਾਲ ਤੇ ਦੋ ਛੋਟੇ ਛੋਟੇ ਆਪਣੇ ਭਲਵਾਨ ਸੀ ਜਿਹੜੇ ਮਿੱਟੀ ਲੈਣ ਗਏ ਸੀਗੇ ਜੀ। ਉਹਨਾਂ ਨੇ ਪਹਿਲਾਂ ਉਹਨਾਂ ਨੂੰ ਰੋਕਿਆ, ਉਸ ਤੋਂ ਬਾਅਦ ਉਹਨਾਂ ਨੇ ਕੀਤਾ ਫੋਨ ਵੀ ਅੰਕਲ ਜੀ ਆ ਮਤਲਬ ਜਾਣ ਨਹੀਂ ਦਿੰਦੀ ਵੀ ਸਾਨੂੰ ਲੇਡੀਜ਼, ਵੀ ਐਵੇਂ ਕਰਕੇ ਸਾਨੂੰ ਕੋਈ ਬੰਦਾ ਰੋਕ ਰਿਹਾ ਹੈ।
ਤੁਹਾਡੇ ਵੱਲੋਂ ਪੁਲਿਸ ਨੇ ਕਾਰਵਾਈ ਕਰ ਦਿੱਤੀ ਇਸ ਸੰਬੰਧ ਵਿੱਚ, ਹੁਣ ਤੁਸੀਂ ਕੀ ਮੰਗ ਕਰਦੇ ਹੋਰ ਪੁਲਿਸ ਪ੍ਰਸ਼ਾਸਨ ਤੋਂ?
ਸਰ, ਅਸੀਂ ਇਹੀ ਮੰਗ ਕਰਦੇ ਹਾਂ ਵੀ ਜਿਹੜੇ ਮਾੜੇ ਅਨਸਰ ਹੈ ਇਹਨਾਂ ਨੂੰ ਫੁੱਲ ਨੱਥ ਪਾਈ ਜਾਵੇ ਤਾਂ ਜੋ ਸਾਡੇ ਬੱਚਿਆਂ ਦਾ ਹੌਸਲਾ ਨਾ ਡਿੱਗ ਸਕੇ। ਇਹ ਵਿਚਾਰੇ ਤਾਂ ਦਿਲ ਛੱਡੀ ਬੈਠੇ ਆ ਵੀ GURUHARSAHAI ਦੇ ਵਿੱਚ ਇੰਨੇ ਮਾੜੇ ਹਾਲਾਤ ਨੇ, ਕੋਈ ਬਾਹਰੋਂ ਆਇਆ ਜੀ, ਕੋਈ ਸਾਡੇ ਆਪਦੇ ਇੱਥੇ GURUHARSAHAI ਇਲਾਕੇ ਦੇ ਆ, ਵੀ ਇਹਨਾਂ ਨੇ ਵੇਖ ਕੇ ਵਿਚਾਰਿਆਂ ਨੇ ਇਹ ਸਿਸਟਮ ਡਹਿ ਲਗੇ ਨੇ ਵੀ ਇਹਨਾਂ ਹੀ ਹਾਲਾਤ ਮਾੜੇ ਨੇ ਇੱਥੇ, ਵੀ ਚੰਗੇ ਕੰਮ ਨੂੰ ਵੀ ਲੋਕੀ ਰੋਕਦੇ ਨੇ। ਉਹਨਾਂ ਨੇ ਤਾਂ ਚਲੋ ਆਪਦਾ ਮਾੜਾ ਕੰਮ ਕਰਨਾ ਹੀ ਕਰਨਾ ਹੈ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ, ਕਰਦੇ ਨੇ ਜੋ ਮਰਜ਼ੀ ਕਰੀ ਜਾਣ, ਸਾਡੇ ਬੱਚਿਆਂ ਨੂੰ ਨਾ ਪਰੇਸ਼ਾਨ ਕੀਤਾ ਜਾਵੇ ਜੀ। ਅਸੀਂ ਤੁਹਾਡੇ ਸਾਰੇ ਰਾਹੀਂ ਮਾਧਿਅਮ ਰਾਹੀਂ ਇਹੀ ਕਹਿੰਦੇ ਹਾਂ ਸੰਗਤ ਨੂੰ ਵੀ ਸਾਡਾ ਸਾਥ ਦਿਓ ਤਾਂ ਜੋ ਬੱਚੇ ਸਾਡੇ ਜਿਹੜੇ ਆ ਇੱਥੇ ਅਖਾੜੇ ਦੇ ਨਾਲ ਸਪੋਰਟਸ ਦੇ ਨਾਲ ਜੁੜੇ ਰਹਿਣ, ਇੱਥੋਂ ਹਿੱਲਣ ਨਾ, ਤੇ ਮਾੜੇ ਲੋਕਾਂ ਦੇ ਖਿਲਾਫ ਆਪਾਂ ਆਵਾਜ਼ ਚੱਕੀਏ ਵੀ ਜਿਹੜੇ ਇਹਨਾਂ ਨੂੰ ਨੱਥ ਪਾਈ ਜਾ ਸਕੇ। ਭਗਵਾਨ ਰਚਿਆ ਜੀ, ਫੇਕ ਆਪਦੀਆਂ ਸੱਟਾਂ ਲਾਈਆਂ ਨੇ ਪੂਰੀ, ਇਹਦੇ ਵਾਸਤੇ ਪੁਲਿਸ ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਕਰੇ। ਸਾਨੂੰ ਉਮੀਦ ਹੈ ਵੀ ਸਾਡੀ ਜਿਹੜੀ ਆਵਾਜ਼ ਹੈ ਇਹ ਪੂਰੀ ਪੁਲਿਸ ਨੇ ਵਧੀਆ ਕਾਰਵਾਈ ਕਰੇਗੀ ਔਰ ਇਹਨਾਂ ਦੇ ਸਰ ਡੋਪ ਟੈਸਟ ਕੀਤੇ ਜਾਣ ਵੀ ਇਹਨਾਂ ਨੇ ਨਸ਼ੇ ਦੇ ਵਿੱਚ ਸਾਡੇ ਵੀਰ ਦੇ ਕੁਹਾੜੀ ਮਾਰੀ ਹੈ। ਹੋ ਸਕਦਾ ਸੀ ਸਾਡਾ ਕੋਈ ਜ਼ਿਆਦਾ ਵੱਡਾ ਨੁਕਸਾਨ ਹੋ ਜਾਂਦਾ। ਇਹਨਾਂ ਨੇ ਬੱਚਿਆਂ ਤੇ ਵੀ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੱਚੇ ਸਾਡੇ ਡਹਿਲ ਗਏ ਆ, ਬੱਚੇ ਸਾਡੇ ਆ ਕੇ ਅਖਾੜੇ ਦੇ ਵਿੱਚ ਵੀ ਇੱਥੇ ਰਹਿੰਦੇ ਆ ਜਿਹੜੇ ਹਨਾ, ਉਹ ਰਾਤ ਨੂੰ ਕਹਿੰਦੇ ਵੀ ਅੰਕਲ ਜੀ ਸਾਡੇ ਕੋਲ ਇੱਥੇ ਕੋਈ ਬੰਦਾ ਛੱਡੋ, ਇਹ ਨਾ ਹੋਵੇ ਸਾਡੇ ਤੇ ਇੱਥੇ ਹੀ ਅਟੈਕ ਕਰ ਦੇਣਾ।
ਕੀ ਕਾਰਵਾਈ ਕੀਤੀ ਗਈ ਜੀ?
ਉਹਦੇ ਵਿੱਚ ਇਹ ਹੈ ਜੀ, ਇੱਕ ਸੁੰਦਰੀ ਵਾਈਫ ਆਫ ਗੁਰਮੀਤ ਸਿੰਘ, ਇੱਕ ਇਹਦਾ ਮੁੰਡਾ ਹੈ ਵਰਿੰਦਰ ਏਲੀਅਸ ਭੋਟੂ, ਇਹ ਬਸਤੀ ਮੱਘਰ ਸਿੰਘ ਦੇ ਰਹਿਣ ਵਾਲੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ। ਇੱਕ 12/95 ਮੁਕੱਦਮਾ ਦਰਜ ਹੈ 392 ਦਾ, ਰਾਜਸਥਾਨ ਦੇ ਵਿੱਚ ਦਰਜ ਹੋਇਆ ਸੀ। ਇੱਕ 265/23 ਹੈ, ਇਹ 384 ਦਾ ਮੁਕੱਦਮਾ ਦਰਜ ਹੈ GURUHARSAHAI ਵਿੱਚ। ਇੱਕ 43/24 ਹੈ ਜੀ। ਇੱਕ ਹੁਣ ਕੱਲ੍ਹ ਦਰਜ ਹੋਇਆ 113/25। ਇਹ ਇਹਨਾਂ ਦਾ ਪਹਿਲਾਂ ਹੀ ਇਹ ਕੰਮ ਹੈ, ਇਹ ਬਲੈਕਮੇਲ ਕਰਦੇ ਨੇ, ਇਹ ਝੂਠੇ ਵਕੂਏ ਬਣਾ ਕੇ ਮੁਕੱਦਮੇ ਦਰਜ ਕਰਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਇਹ ਹੈ ਲੁਟੇਰਾ ਟਾਈਪ ਦੀ ਔਰਤ ਹੈ, ਇਹਦਾ ਮੁੰਡਾ ਵੀ ਇਹਦੇ ਨਾਲ ਰਲਿਆ ਹੋਇਆ। ਅਸੀਂ ਇਹਨਾਂ ਦੇ ਖਿਲਾਫ ਕੱਲ੍ਹ ਮੁਕੱਦਮਾ ਨੰਬਰ 113 ਦਰਜ ਕੀਤਾ ਹੋਇਆ ਜੀ।
ਭਲਵਾਨਾਂ ਦਾ ਇਹ ਕਹਿਣਾ ਕਿ ਜਾਲੀ ਸੱਟਾ ਮਾਰ ਕੇ ਦਾਖਲ ਹੋਏ ਨੇ, ਉਹਦੇ ਸੰਬੰਧ ਵਿੱਚ ਪੁਲਿਸ ਦਾ ਕੀ ਕਹਿਣਾ ਜੀ?
ਬਿਲਕੁਲ ਜੀ, ਉਹਦੇ ਖਿਲਾਫ ਵੀ ਪੂਰੀ ਤਫਤੀਸ਼ ਕਰਕੇ ਜੋ ਸੱਚਾਈ ਹੋਊਗੀ ਉਹ ਸਾਹਮਣੇ ਲਿਆਂਦੀ ਜਾਊਗੀ।